ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਹਾਇਰੋਂ ਤੇ ਛਪੰਜਾ ਵੀਹ ਤੇ ਜਿੰਦੇ ਦਾ ਕੰਮ ਉਰੇ ਮੁੱਕ ਗਿਆ। ਇਹਨੂੰ ਆਪਾਂ ਲੈ ਕੇ ਚੱਲਦੇ ਹਾਂ ਪਿੰਡ, ਤੇ ਪਿੰਡ ਲੈ ਜਾ ਕੇ ਛਪੰਜਾ ਵੀਹ ਤੇ ਮਾਰਾਂਗੇ ਪਾਣੀ, ਹੈਰੋਂ ਤੇ ਵੀ ਮਾਰਾਂਗੇ। ਚੰਗੀ ਤਰ੍ਹਾਂ ਪਾਣੀ ਮਾਰ ਕੇ ਇਹਨੂੰ ਕਰਦੇ ਹਾਂ ਓਕੇ। ਤੇ ਮੌਸਮ ਅੱਜ ਫੇਰ ਵਿਗੜਿਆ ਹੋਇਆ ਬਹੁਤ ਜ਼ਿਆਦਾ, ਨਜਾਇਜ਼ ਮੀਂਹ। ਕਿਸਾਨ ਭਰਾਵਾਂ ਦੀ ਜਾਨ ਮੁੱਠੀ 'ਚ ਹੈ, ਕਿਉਂਕਿ ਝੋਨੇ ਦਾ ਕੰਮ ਵੀ ਕਾਫੀ ਰਹਿੰਦਾ ਤੇ ਬਾਕੀ ਮੱਕੀ ਦਾ ਕੰਮ ਬਹੁਤ ਰਹਿੰਦਾ। ਮੱਕੀ ਦਾ ਕੰਮ ਵੀ ਰਹਿੰਦਾ ਤੇ ਰੇਟ ਵੀ ਹੈ ਨਹੀਂ। ਰੇਟ ਵੀ ਤਾਂ ਹੀ ਹੈ ਜੇ ਧੁੱਪ ਲੱਗੂਗੀ, ਧੁੱਪ ਤੋਂ ਬਿਨਾਂ ਰੇਟ ਵੀ ਨਹੀਂ ਹੁੰਦਾ, ਕਿਉਂਕਿ ਜਿਹੜੇ ਵਪਾਰੀਆਂ ਨੇ ਸੁਕਾਉਣੀ ਹੈ, ਜੇ ਸੁੱਕੂਗੀ ਤਾਂ ਉਹ ਲੈਣਗੇ। ਬਹੁਤ ਜ਼ਿਆਦਾ ਕੰਮ ਉਲਝਿਆ ਪਿਆ। ਇਹ ਧੱਕਾ ਇਕੱਲੇ ਕਿਸਾਨ ਭਰਾ ਹੀ ਝੱਲਦੇ ਨੇ, ਹੋਰ ਨਹੀਂ ਕੋਈ ਝੱਲਦਾ, ਜਾਂ ਮਜ਼ਦੂਰ ਭਰਾ ਝੱਲਦੇ ਨੇ। ਜਿਹੜਾ ਵੀ ਕਰਦਾ ਪ੍ਰਮਾਤਮਾ ਵੀ ਕਰਦਾ, ਜਾਂ ਊਂ ਵੀ ਹੁੰਦਾ, ਜਿਵੇਂ ਰੇਟ ਘੱਟ ਲੱਗਦੀ ਆ ਮੱਕੀ, ਸੋਹਣੀ ਮੱਕੀ ਵੀ ਪੂਰੀ ਵਧੀਆ ਮੱਕੀ ਵੀ ਬਹੁਤ ਪਹਿਲਾਂ ਪਿਛਲੇ ਦਿਨਾਂ 'ਚ ਰੇਟ ਘੱਟ ਲੱਗੀ ਆ। ਬਹੁਤ ਔਖਾ ਜੀ ਕਿਸਾਨ ਭਰਾਵਾਂ ਨਾਲ। ਤੇ ਆਹ ਰਾਤ ਕਿਆਰਾ ਫੁੱਲ ਪਾਣੀ ਨਾਲ ਖੜਾ ਤੀ, ਇਹਦੀ ਵੱਟ ਬੈਠ ਗਈ ਮੈਨੂੰ ਲੱਗਦਾ ਕਿਤੋਂ, ਤੇ ਪਾਣੀ ਨਿਕਲ ਗਿਆ। ਪਾਣੀ ਨਿਕਲਣ ਕਰਕੇ ਹੁਣ ਟੰਡੇ ਹੀ ਬਹੁਤ ਉੱਤੇ ਲੱਗਦੇ ਨੇ। ਹੁਣ ਐਂ ਹੋਇਆ ਪਿਆ ਵੀ ਇਹਨੂੰ ਦੁਬਾਰੇ ਕੀਤਾ ਜਾਵੇ। ਪਹਿਲਾਂ ਦੀਂਦੇ ਨਹੀਂ ਤੀ, ਹੁਣ ਬਹੁਤ ਦੀਂਦੇ ਨੇ। ਹੁਣ ਮੈਂ ਜੱਸੇ ਨੂੰ ਕਿਹਾ, ਮੈਂ ਕਿਹਾ ਵੀ ਇਹ 'ਚ ਪਾਣੀ ਪਾ ਕੇ ਇਹਨੂੰ ਦੁਬਾਰੇ ਹੈਰੋਂ ਨਾਲ ਨਾਲ ਹੁੰਦੇ ਹੀ ਸੁਹਾਗਾ ਛੱਡ ਲਈ, ਵੀ ਇੱਕ ਵਾਰੀ ਇਹਨੂੰ ਮਿੱਧ ਵੀ ਇੰਨੇ ਨਜਾਇਜ਼ ਨੇ ਤਾਂ ਬਹੁਤ ਜ਼ਿਆਦੇ ਨੇ ਦੇਖਣ ਨੂੰ ਲੱਗਦੇ। ਇਹਦਾ ਕੱਦੂ ਕਰਾਂਗੇ। ਇਹ 'ਚ ਆਪਾਂ ਮਾਰਿਆ ਤੀ ਸੁਹਾਗਾ। ਸੁਹਾਗਾ ਮਾਰਨ ਕਰਕੇ ਮੈਨੂੰ ਲੱਗਦਾ ਵੀ ਡੈਮੋ ਲਾਈ ਤੀ, ਜਦ ਤਾਂ ਦੀਂਦੇ ਨਹੀਂ ਤੀ ਪਾਣੀ ਸੁੱਕੇ ਤੇ, ਹੁਣ ਬਹੁਤ ਦੀਂਦੇ ਨੇ। ਇਸ ਕਰਕੇ ਹੁਣ ਇਹਨੂੰ ਹੈਰੋਂ ਨਾਲ ਕੱਦੂ ਕਰਾਂਗੇ, ਇਹਨੂੰ ਤਿਆਰ ਦੁਬਾਰੇ ਕਰਾਂਗੇ। ਮਨ ਨੂੰ ਨਹੀਂ ਲੱਗਿਆ ਕਿਆਰਾ, ਕੋਈ ਨਾ ਇੱਕ ਵਾਰੀ ਫੇਰ ਜਾਂ ਦੋ ਵਾਰੀ ਫੇਰਿਆ ਜਾਊਗਾ, ਕੋਈ ਬੜੀ ਗੱਲ ਨਹੀਂ। ਬਾਕੀ ਆ ਪਰਮਾਤਮਾ ਦੇਵਤੇ ਨੂੰ ਮਿਹਰ ਹੈ ਵੀ ਦੇ ਦੇ ਪੰਜ ਸੱਤ ਦਿਨ। ਇਹ ਤਾਂ ਕਹਿੰਦੇ ਜੀ ਦਿਖਾਉਂਦਾ ਹੀ ਦੋ ਤਿੰਨ ਤਰੀਕ ਤੱਕ ਆ। ਮੱਕੀਆਂ ਵੱਢੀਆਂ ਜਾਣ, ਬਹੁਤ ਭਰਾਵਾਂ ਦੀਆਂ ਰਹਿੰਦੀਆਂ ਨੇ, ਬਹੁਤ ਜ਼ਿਆਦੇ ਰਹਿੰਦੀਆਂ ਨੇ, ਕਿਉਂਕਿ ਛੇ ਮਹੀਨੇ ਦੀ ਫਸਲ ਹੈ, ਮਿਹਨਤ ਕੀਤੀ ਆ, ਰਾਸ ਆ ਜਾਵੇ ਸਭ ਦੀ, ਘਰੇ ਆ ਜਾਵੇ, ਵਧੀਆ ਗੱਲ ਆ। ਬਾਕੀ ਜੋ ਕਰਨਾ ਇਹ ਨਹੀਂ ਕਰਨਾ, ਕੁਛ ਨਹੀਂ ਕਰ ਸਕਦੇ ਆਪਾਂ ਤਾਂ ਇੱਕ ਅਰਜ਼ੇ ਕਰ ਸਕਦੇ ਹਾਂ। ਲੇਬਰ ਵੀ ਲੱਗੀ ਹੋਈ ਆ ਝੋਨਾ ਲਾਉਣ। ਇੱਕ ਕਿਆਰਾ ਤਕਰੀਬਨ ਲਵੇ ਲਾਤਾ ਇਹਨਾਂ ਨੇ, ਦੋ ਕਿਆਰੇ ਲਾ ਦੇਣਗੇ। ਮੌਸਮ ਵੀ ਠੰਡਾ ਹੈ, ਠੰਡੇ ਮੌਸਮ 'ਚ ਕੰਮ ਵਧੀਆ ਚੱਲਦਾ, ਧੁੱਪ 'ਚ ਔਖਾ ਹੁੰਦਾ ਇਹਨਾਂ ਨੂੰ ਜ਼ਿਆਦੇ। ਆਪਾਂ ਤੁਰ ਪਏ ਸਹੌਲੀ ਤੋਂ ਪਿੰਡ ਨੂੰ ਟਰੈਕਟਰ ਲੈ ਕੇ ਤੇ ਤਵੀਆਂ ਤੇ ਜਿੰਦਾ ਲੈ ਕੇ ਚੱਲਦੇ ਆਂ।
ਉਹ ਜੀ ਮਿੱਤਰੋ, ਸਵੇਰ ਦੀ ਚੱਲਦੀ ਆ ਕੰਬਾਈਨ, ਪਾਣੀ ਛੱਡ ਕੇ ਤੇ ਸ਼ਾਮਾਂ ਨੂੰ ਪਾਣੀ ਘਟ ਗਿਆ ਪਲਾਟ ਦੇ ਵਿੱਚ। ਕਿੱਲੇ ਨੇ ਸਵੇਰ ਦੀ ਨੇ ਵੱਢੇ ਨੇ ਚਾਰ ਸਾਢੇ ਚਾਰ ਇੰਨੇ ਕੁ ਵੱਢੇ ਹੋਣੇ ਨੇ ਤੇ ਹੁਣ ਬੈਠ ਗਈ। ਦੇਖਦੇ ਆਂ ਵੀ ਦੋ ਟਰੈਕਟਰਾਂ ਨਾਲ ਨਿਕਲਦੀ ਆ ਜਾਂ ਵੱਧ ਨਾਲ ਨਿਕਲਦੀ ਆ। ਇੱਕ ਪਾ ਲਿਆ ਅੱਠ ਸੌ ਤਰਤਾਲੀ ਤੇ ਇੱਕ ਆਹ ਹਰੇ ਜਿਹੇ ਰੰਗ ਦਾ ਆਉਂਦਾ ਹੈ, ਇਹਦੇ 'ਚ ਵੀ ਸੱਤੂ ਕੁਛ ਨਹੀਂ, ਲੋਕਾਂ ਨੇ ਮਸ਼ਹੂਰ ਚੰਗਾ ਕਰਿਆ ਹੋਇਆ ਇਹ। ਬਾਕੀ ਹੁਣ ਦੇਖ ਲੈਂਦੇ ਆ ਵੀ ਕੀ ਕਰੂਗਾ। ਆਹ ਦੇਖ ਲਓ, ਆਹ ਰੰਗ ਦਾ ਟਰੈਕਟਰ ਹੈ ਇਹ। ਮਦਨਜੀਤ ਧਨੋਆ ਫਿਰਦੇ ਨੇ, ਆਹ ਦੇਖੋ ਜੀ ਮਿੱਤਰੋ, ਪਾ ਲਿਆ ਟੋਚਨ, ਦੇਖਦੇ ਆ ਕੀ ਬਣਦਾ। ਨਿਕਲ ਗਈ, ਨਿਕਲ ਗਈ, ਨਿਕਲ ਗਈ, ਨਿਕਲ ਗਈ। ਆ ਵਾਹ ਬਈ ਵਾਹ, ਨਜ਼ਾਰਾ ਆ ਗਿਆ। ਸਹੌਲੀ ਆਪਣੇ ਆਹ ਤਿੰਨ ਕਿਆਰੇ ਰਹਿ ਗਏ ਤੇ ਆਹ ਸਫੈਦਿਆਂ ਵਾਲੇ ਉਰੇ ਤੱਕ, ਇਹ ਤਾਂ ਰੱਖ ਲਈ ਦੀ ਕਿ ਉਹ ਸਾਹਮਣੇ ਤੁਹਾਨੂੰ ਦੱਸਿਆ ਵੀ ਪਨੀਰੀ ਆ। ਅੱਜ ਲੱਗਿਆ ਇਹਨਾਂ ਨੂੰ ਤਿਆਰ ਕਰਨ। ਤਿਆਰ ਕਰਦਾ ਹੈ ਜੱਸਾ ਬਾਈ ਬਹੁਤ ਪਿਆਰ ਨਾਲ। ਦੇਖੋ ਹੌਲੀ ਹੌਲੀ ਮਿੱਧੇ ਨੂੰ ਹੋ ਗਏ ਤਿੰਨ ਚਾਰ ਦਿਨ। ਜਿਹੜਾ ਖੇਤ ਆਪਾਂ ਨੇ ਉਹਦੇ ਨਾਲ ਜਦੋਂ ਮੀਂਹ ਪਿਆ ਤਵੀਆਂ ਨਾਲ ਕੱਦੂ ਕਰਿਆ ਤੀ, ਤਵੀਆਂ ਦੋ ਵਾਰ ਫੇਰਤੀਆਂ ਦੀ, ਇਹ ਵਾਹੁਣ ਤੋਂ ਰਹਿ ਗਿਆ ਸੀ ਖੇਤ। ਫਿਰ ਮੀਂਹ ਪਏ ਤੇ ਤਵੀਆਂ ਫੇਰਤੀਆਂ ਤੀ, ਇੱਕ ਵਾਰੀ ਫੇਰਤੀਆਂ ਦੀ, ਫਿਰ ਦੁਬਾਰੇ ਤਵੀਆਂ, ਤੇ ਅੱਜ ਇਹਨੂੰ ਦੁਬਾਰੇ ਲੱਗਿਆ ਜੱਸਾ ਬਾਈ ਹੁਣ ਤਿਆਰ ਕਰਨ। ਬਹੁਤ ਪਿਆਰ ਨਾਲ ਚੱਲਦਾ ਹੌਲੀ ਹੌਲੀ, ਦੇਖੋ ਵੀ ਡੱਕੇ ਨਾ ਨਿਕਲ ਆਉਣ। ਜਦ ਸੁਹਾਗਾ ਵੱਜ ਗਿਆ, ਇਹ ਚੋਂ ਨਿਕਲ ਗਏ ਬਾਹਰ। ਜਦ ਮਾੜੀ ਜਿਹੀ ਕਿਤੇ ਆਈ ਤੇਜ਼ ਹਵਾ, ਸਾਰੇ ਡੱਕੇ ਇਕੱਠੇ ਕਰਕੇ ਵੱਟ ਨਾਲ ਲਾ ਦੇਣੇ ਨੇ। ਆਪਣੀ ਜਾਨ 'ਚ ਪੂਰੇ ਪਿਆਰ ਨਾਲ ਕੱਦੂ ਕਰੀਦਾ, ਪਰ ਜਦ ਦੂਏ ਦਿਨ ਆ ਕੇ ਦੇਖੀਦਾ ਲਹਿਰਾਂ ਦੇ ਨਾਲ ਸਾਈਡਾਂ ਤੇ ਡੱਕੇ ਹੀ ਡੱਕੇ, ਡੱਕੇ ਹੀ ਡੱਕੇ, ਫਿਰ ਉਹ ਤੁਹਾਨੂੰ ਪਤਾ ਵੀ ਐਦਾਂ ਢੇਰੀ ਲਾਉਣੀ ਪੈਂਦੀ ਆ ਜਿਵੇਂ ਆਹ ਲਾਈ ਆ। ਆਹ ਮੱਕੀ ਦੇ ਡੱਕਿਆਂ ਦੀ ਢੇਰੀ ਲੱਗੀ ਹੋਈ ਆ, ਛੋਟੀ ਜਿਹੀ ਆ ਪਰ ਇਹ ਤਾਂ ਮਿੱਟੀ ਪਈ ਆ। ਪਰ ਰੀਝ ਪੂਰੀ ਲਾਉਂਦੇ ਆ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਵੀ ਡੱਕੇ ਨਿਕਲਣ ਨਾ, ਪਰ ਫੇਰ ਵੀ ਨਿਕਲਦੇ ਜ਼ਰੂਰ ਨੇ। ਚਾਹੇ ਰੂਟਾਵੇਟਰ ਹੈ, ਚਾਹੇ ਤੁਹਾਡੀਆਂ ਤਵੀਆਂ ਨੇ, ਚਾਹੇ ਕੱਲਾ ਮਿੱਧਿਆ ਹੋਇਆ, ਸਾਰੀਆਂ ਡੈਮੋਆਂ ਲਾ ਲਾ ਦੇਖ ਲਿਆ। ਰੂਟਾਵੇਟਰ ਤਾਂ ਆਪਾਂ ਬਹੁਤ ਸਾਲ ਪਹਿਲਾਂ ਇਹ ਕੰਮ ਕਰਕੇ ਛੱਡਤਾ। ਨਾਲੇ ਤਾਂ ਉਹ ਬੰਦੇ ਦੀ ਢੂਹੀ ਭਰ ਦਿੰਦਾ ਨਾਲੇ ਸੀਲਾਂ ਖਰਾਬ ਕਰਦੇ ਆ ਤੇ ਨਾਲੇ ਨਾਲ ਲਿਪਟ ਜਾਂਦਾ ਤੇ ਨਿਕਲਦੇ ਫੇਰ ਓਨੇ ਹੀ ਨੇ। ਪਰ ਇੰਨਾ ਕੁ ਜ਼ਰੂਰ ਹੈ ਵੀ ਜਿਹੜੇ ਖੇਤ ਨੂੰ ਅੱਗ ਨਹੀਂ ਲਾਉਂਦੇ ਉਹਦੇ ਘੱਟ ਨਿਕਲਦੇ ਨੇ, ਅੱਗ ਵਾਲੇ ਖੇਤ ਦੇ ਤਾਂ ਡੱਕੇ ਬਹੁਤ ਨਿਕਲਦੇ ਨੇ। ਇਸੇ ਕਰਕੇ ਆਪਾਂ ਅੱਗ ਲਾਉਣੋਂ ਹਟੇ ਤੀਗੇ। ਅੱਗ ਹੁਣ ਆਪਾਂ ਨੂੰ ਇਸ ਕਰਕੇ ਲਾਉਣੀ ਪੈ ਗਈ, ਉਰੇ ਨੁਕਸਾਨ ਬਹੁਤ ਤੀ ਮੱਕੀ ਤੀਗੀ ਸੂਰਾਂ ਦੀ ਤੇ ਹਵਾ ਦੀ ਤੇ ਥੋੜ੍ਹੀ ਜਿਹੀ ਸਿਉਂਕ ਨਾਲ ਵੀ ਗਿਰੀ ਹੋਈ ਤੀ। ਬਾਕੀ ਤੁਹਾਨੂੰ ਪਤਾ ਵੀ ਨੁਕਸਾਨ ਤਾਂ ਫਿਰ ਵੀ ਹੁੰਦਾ ਹੀ ਹੁੰਦਾ, ਇਸ ਕਰਕੇ ਉਰੇ ਅੱਗ ਲਾਉਣੀ ਪੈ ਗਈ। ਪਿੰਡ ਆਪਾਂ ਅੱਗ ਨਹੀਂ ਲਾਈ, ਇਦਾਂ ਹੀ ਨੱਪੀ ਜਾਂਦੇ ਆ। ਆਪਾਂ ਲੱਗਿਆ ਪਿੰਡ ਨੂੰ ਜਾਣ, ਲਾਂਗਰੀ ਆਉਂਦਾ ਚੱਕੀ ਭਾਂਡੇ ਟੀਂਡੇ ਆਪਦੇ, ਜਿਹੜੀ ਦੂਸਰੀ ਲੇਬਰ ਲੱਗੀ ਵੀ ਆ ਸੋਨੇ ਬਾਈ ਵਾਲੀ, ਤੇ ਉਹ ਟਰਾਲੀ 'ਚ ਲਿਆਂਦੀ ਦੀ ਸਵੇਰੇ, ਤੇ ਹੁਣ ਇਹਨੂੰ ਗੱਡੀ 'ਚ ਲੈ ਚੱਲਦੇ ਆ ਜਾ ਕੇ। ਪ੍ਰਸ਼ਾਦਾ ਪਾਣੀ ਇਹਨੇ ਕਰਨਾ ਤਿਆਰ ਤੇ ਲੇਬਰਾਂ ਦੋਏ ਚੱਲਦੀਆਂ ਨੇ, ਕੰਮ ਲੱਗ ਜੂ ਕੱਲ੍ਹ ਨੂੰ ਤਕਰੀਬਨ ਲਵੇ ਲੱਗ ਜੂਗਾ। ਇੱਕ ਆਹ ਚੱਲਦੀ ਆ ਲੇਬਰ ਤੇ ਦੂਸਰੀ ਆਪਣੇ ਵਾਲੇ ਆ ਚੱਲਦੇ ਨੇ। ਆ ਦੇਖੋ ਗਰਮੀ ਅੱਜ ਇੰਨੀ ਆ ਨਾ, ਮੀਂਹ ਪੈਣ ਤੋਂ ਬਾਅਦ ਇੰਨੀ ਭੜਦਾਏ ਉੱਠੀ ਆ। ਸਾਰੀ ਦਿਹਾੜੀ 'ਚ ਦੋਏ ਲੇਬਰਾਂ ਨੇ ਇੱਕ ਇੱਕ ਕਿਆਰਾ ਲਾਇਆ, ਸਮਝ ਲਓ ਵੀ ਚਾਰ ਵੱਜ ਗਏ, ਚਾਰ ਵਜੇ ਤੱਕ ਇੱਕ ਇੱਕ ਕਿੱਲਾ ਮਸਾਂ ਲੱਗਿਆ। ਆਥਣ ਤੱਕ ਦੋ ਕਿੱਲੇ ਲਾ ਆਉਂਦੇ ਨੇ, ਹੁਣ ਤੋਂ ਦੋ ਕਿੱਥੇ ਲੱਗਣੇ ਨੇ, ਡੇਢ ਕੁ ਕਿੱਲਾ ਮਸਾਂ ਲੱਗੂਗਾ। ਉਹ ਤੋਂ ਬਾਅਦ ਪਨੀਰੀ ਵੀ ਪੱਟਣੀ ਹੁੰਦੀ ਆ। ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ ਇਹਨੂੰ ਲੈ ਕੇ। ਸਵੇਰੇ ਬਣਾਉਂਦਾ ਖਾਣਾ ਉਰੇ, ਇਹ ਸਾਜਰੇ ਲਿਆਉਣਾ ਇਹਨੂੰ ਮੈਂ ਪੰਜ ਵਜੇ ਨੂੰ ਲੈ ਆਉਣੇ ਆ ਉਰੇ ਨੂੰ। ਤੇ ਹੁਣ ਸ਼ਾਮ ਦਾ ਫਿਰ ਪਿੰਡ ਜਾਣਗੇ, ਇਸ ਕਰਕੇ ਪਿੰਡ ਬਣਾਉਣਗੇ। ਮਿੱਤਰੋ ਮਸ਼ੀਨ ਚੱਲਦੀ ਆ ਮਲਕੀਤ ਪਾਣੀ ਛੱਡ ਕੇ। ਆਹ ਦੇਖੋ ਇੱਧਰ ਪਾਣੀ ਛੱਡਿਆ ਹੋਇਆ ਤੇ ਸਾਹਮਣੇ ਜਨਰੇਟਰ ਚੱਲਦਾ। ਤੇ ਆਹ ਦੇਖੋ ਫਿਰ ਮੱਕੀ ਵਢਾ ਹੁੰਦੀ ਆ। ਕਈ ਵਾਰੀ ਕਿਸਾਨ ਭਰਾਵਾਂ ਨਾਲ ਇਦਾਂ ਵੀ ਹੋ ਜਾਂਦਾ ਕੰਮ।
ਔਰੇ ਗੇੜਾ ਲਾ ਤੇ ਦੇਖ ਪਹਿਲਾਂ ਇੱਧਰ ਨੂੰ।
ਪੰਡਤ ਤੇ ਚੱਲਦੀ ਆ,
ਹਮ ਤਾਂ ਫਲਾਣੀ ਦਾ ਵੀ ਨਾਮ ਲੈ ਨਾਲ।
ਪੰਡਤ ਸਲਾਣੀ ਮੱਕੀ ਦੀ ਖੇਤੀ ਕਰਦਾ ਇਹ। ਘੱਟੋ ਘੱਟ ਆਲੂਆਂ ਦੀ ਤੇ ਮੱਕੀ ਦੀ ਸੱਠ ਪੈਂਹਠ ਖੇਤ ਹੋਣਗੇ, ਵੱਧ ਪਏ ਹੋਣ, ਜਾਣੀ ਅੰਦਾਜ਼ਾ ਜਿਹਾ ਆਪਣਾ। ਸਵੇਰੇ ਆਹ ਵੱਢੀ ਆ ਪਾਣੀ ਛੱਡ ਕੇ, ਹੁਣ ਭੱਜ ਗਈ ਲਾਈਟ, ਉਹ ਤੋਂ ਬਾਅਦ ਚਲਾਤਾ ਜਨਰੇਟਰ। ਆਹ ਖੜਾ ਜਨਰੇਟਰ, ਤੁਸੀਂ ਦੇਖ ਲਓ। ਇਦਾਂ ਵੀ ਹੋ ਜਾਂਦਾ ਕਿਸਾਨ ਭਰਾਵਾਂ ਨਾਲ ਕਦੇ ਕਦੇ। ਮੱਕੀ ਹਲੇ ਖੜੀ ਬਹੁਤ ਆ, ਮੱਕੀ ਬਹੁਤ ਜ਼ਿਆਦਾ ਖੜੀ ਆ। ਦੇਖੋ ਆਹ ਪਲਾਟ ਦੇਖੋ, ਤੇ ਤੁਹਾਨੂੰ ਨਿਗਾਹ ਮਰਾਉਣਾ ਮੈਂ, ਇੱਧਰ ਵੀ ਝਾਤੀ ਮਾਰੋ ਜਿੱਥੇ ਤੱਕ ਦੇਖੋ ਕਿੱਥੇ ਆ ਭੱਠਾ ਸਾਹਮਣੇ। ਆ ਲਓ ਕਰੋ ਚੈੱਕ, ਸਾਰੀ ਮੱਕੀ ਉਹ ਖੜੀ ਆ। ਬਹੁਤ ਮੱਕੀ ਦਾ ਏਰੀਆ ਆਪਣੇ ਪਿੰਡ ਦੇ ਵਿੱਚ। ਤੇ ਪੰਡਤ ਕਹਿੰਦਾ ਵੀ ਬਾਹਰੋਂ ਮਸ਼ੀਨ ਮੰਗਾਉਣੀ ਪੈ ਗਈ, ਕਾਰਨ ਜਿਹੜੇ ਤੋਂ ਪੱਕੇ ਵਢਾਉਂਦੇ ਸੀ ਉਹ ਕਹਿੰਦੇ ਵੀ ਆਪਾਂ ਤਾਂ ਵੱਢਣੀ ਨਹੀਂ।
ਕਲੱਚ ਪਲੇਟ ਜਾਂਦੀ ਆ, ਕਲੱਚ ਪਲੇਟ।
ਹੈ ਕੀ ਜਾਂਦਾ, ਕਲੱਚ ਪਲੇਟ ਜਾਂਦੀ ਆ ਕਹਿੰਦੇ।
ਵਢਾਉਂਦਾ ਪਤਾ ਨਹੀਂ ਕਿਤੋਂ ਆ, ਆਪਾਂ ਨੂੰ ਪਤਾ ਨਹੀਂ। ਬਾਕੀ ਰੰਗ ਰੂਪ ਚੈੱਕ ਕਰ ਲਓ ਕਿੰਨੀ ਸੋਹਣੀ ਆ। ਆ ਲਓ, ਆਪਣੇ ਹਿਸਾਬ ਨਾਲ ਇਹ ਸੋਲਾਂ ਸੌ ਪਲੱਸ ਲੱਗਣੀ ਚਾਹੀਦੀ ਆ। ਥੋੜਾ ਜਿਹਾ ਗੁੱਲਾ ਆਉਂਦਾ ਜਾਣੀ ਜ਼ਰੂਰ ਮੱਕੀ 'ਚ। ਬਾਕੀ ਓਕੇ ਆ ਰਿਪੋਰਟ। ਮਲਕੀਤ ਮਸ਼ੀਨ ਆ, ਫੋਰ ਵੀਲ ਮਸ਼ਰਾ ਦੀ ਮਸ਼ੀਨ ਆ, ਮਸ਼ਰਾ ਦੀ ਇਸੇ ਵਾਰ ਨਵੀਂ ਲਈ ਆ। ਲਓ ਜੀ ਮਿੱਤਰੋ, ਜਿਹੜੀ ਪੰਡਤਾਂ ਦੇ ਕੰਬਾਈਨ ਚੱਲਦੀ ਸੀ ਮਲਕੀਤ, ਉਹ ਖੂੰਜੇ 'ਚ ਵਹਿ ਗਈ ਤੇ ਹੁਣ ਟੋਚਨ ਪਾ ਰਹੇ ਆ। ਤੇ ਆਪਣੇ ਵਾਲੀ ਰਾਣੀ ਦੂਈ ਚੈਨ ਵਾਲੀ ਆ, ਉਹ ਆ ਗਈ ਗਗਨਦੀਪ ਤੇ ਚੱਲਣ ਨੂੰ। ਉਹ
ਟੈਟ ਕਰੋ ਟੋਚਨ ਵਾਲਾ ਟੈਟ।
ਗਿੱਲੇ ਦੇ ਕਾਹਦੇ ਕੰਮ ਹੁੰਦੇ ਨੇ ਤੁਹਾਨੂੰ ਪਤਾ ਹੀ ਆ।
ਮਾਰਨਾ ਕਾ ਜਾਣੇ ਤੋਰਿਓ।
ਉਹ ਲਾਈਟ ਦਾ ਇਸ਼ਾਰਾ ਸੁਣ ਲਿਓ, ਲਾਈਟ ਦਾ। ਫੋਰ ਵੀਲ ਮਸ਼ੀਨ ਆ, ਦੇਖਦੇ ਆ ਕੀ ਬਣਦਾ। ਤੇ ਲਓ ਜੀ, ਤੁਰ ਪਈ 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 ਤੁਰ ਪਈ। ਵਾਹ ਬਈ ਵਾਹ, ਵਾਹ ਬਈ ਵਾਹ, ਵਾਹ ਬਈ ਵਾਹ। ਆਉਣ ਦੇ ਆਉਣ ਦੇ ਹੁਣ। ਅੱਛਾ ਉੱਕਰ ਲੱਗੂ। ਵਧੀਆ ਨਿਕਲ ਗਈ ਟਾਈਮ ਨਾਲੇ। ਦਾਣੇ ਲੱਗਿਆ ਕੱਢਣ, ਗੱਗੀ ਦੇ ਭਰ ਗਿਆ ਟੈਂਕ। ਛੱਪਨ ਵੀਹ ਲਾਤਾ ਤੇ ਪ੍ਰਮਾਤਮਾ ਵੀ ਉੱਤੇ ਲਸ਼ਕੀ ਜਾਂਦਾ, ਡਰਾਬੇ ਦੇਈ ਜਾਂਦਾ। ਛੋਟੀ ਚੱਲਦੀ ਆ ਚੈਨ ਵਾਲੀ, ਨਿੱਕੀ ਤੇ ਤਿੱਖੀ ਜਿਹੜੀ ਹੈਗੀ ਆ। ਜੱਸਾ ਬੌਸ ਵੀ ਲੈ ਕੇ ਆਇਆ ਸਹੌਲੀ ਤੋਂ ਟਰੈਕਟਰ ਤੇ ਪਹਿਲਾ ਟੈਂਕ ਦੀ ਸ਼ੁਰੂਆਤ ਹੋ ਗਈ ਗੱਗੀ ਦੇ। ਗੱਗੀ ਚੌ ਨਾਲ ਲੱਗਿਆ ਪੱਲੀਆਂ ਖੋਲਣ ਵੀ ਮੱਕੀ ਵੱਢਣੀ ਅੱਜ। ਆਹ ਹਾ ਆ ਦੇਖੋ, ਤੋਰੇ ਆ ਕੇ ਫੇਰ ਬੈਠ ਗਈ ਇਹ, ਦੂਸਰੀ ਵਾਰ ਬੈਠ ਗਈ ਅੱਜ। ਹੁਣ ਫੇਰ ਟੋਚਨ ਪਾਉਣ ਲੱਗੇ ਆ।
ਉਹ ਮੂਰੇ ਭਾਈ ਟੋਚਨ।
ਉੱਤੇ ਫੇਰ ਲਾਈਟਾਂ ਚੱਲਦੀਆਂ ਨੇ, ਸਰਚ ਕਰ ਰਿਹਾ ਵੀ ਕਿੱਥੇ ਰਹਿੰਦੀ ਆ ਮੱਕੀ, ਉੱਥੇ ਕਿ ਸਿੱਟਾਂ। ਲੱਗਿਆ ਹੋਇਆ ਪੂਰੇ ਜ਼ੋਰਾਂ ਨਾਲ। ਜੱਸਾ ਬੌਸ ਖੜਾ ਹੈ ਮਰਗਾੜ ਤੇ, ਦੇਖ ਰਿਹਾ ਤਮਾਸ਼ਾ। ਜੱਸੇ ਕੀ ਹੋ ਗਿਆ ਹੈ?
ਆਪਣੇ ਨਾਲ ਵੀ ਤਾਂ ਹੁੰਦਾ ਹੀ ਆ, ਉਹੀ ਹੋ ਗਿਆ।
ਇਹ ਬਹੁਤ ਦੁਨੀਆ ਨਾਲ ਹੁੰਦਾ ਜਿਹੜਾ ਸਾਡੇ ਨਾਲ ਹੋਇਆ ਅੱਜ, ਕੋਈ ਨਵਾਂ ਕੰਮ ਨਹੀਂ ਹੋਇਆ। ਪਰ ਰਾਤ ਦੇ ਟਾਈਮ ਥੋੜਾ ਜਿਹਾ ਕਸੂਤਾ ਹੋ ਗਿਆ ਕੰਮ, ਜਿਹੜੀ ਗੱਲ ਹੈ। ਰਾਤ ਜਗ੍ਹਾ ਕਰਨੀ ਪੈਣੀ ਆ ਦੋ ਤਿੰਨ ਘੰਟਿਆਂ ਦੀ। ਬਾਕੀ ਜ਼ੋਰ ਲਵਾਵਾਂਗੇ ਹੁਣ। ਦੋ ਲੈ ਪਾਏ ਵੇ ਨੇ, ਤੀਏ ਦੀ ਤਿਆਰੀ ਹੈ।
ਚਲੋ ਜੀ, ਚਲੋ ਚਲੋ ਚਲੋ, ਗਈ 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 ਗਈ, ਛੱਡ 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 ਛੱਡ, ਉਹ ਰੁਕ ਜਾ, ਅੱਗੇ ਕਰ ਲੈਣ ਦੇ। ਮਿੱਤਰੋ, ਗਗਨਦੀਪ ਦੀ ਕਰੋ ਮੱਕੀ ਦੀ ਕੁਆਲਿਟੀ ਚੈੱਕ। ਕੁਆਲਿਟੀ ਦਾ ਬੱਲੇ ਬੱਲੇ ਆ, ਕਿਉਂਕਿ ਨਾਭੇ ਵਾਲਿਆਂ ਦੀ ਰਾਣੀ ਚੱਲਦੀ ਆ ਚੈਨ ਵਾਲੀ।
ਇੱਕ ਪਾਸੇ ਮਾੜਾ ਲੋਹਾ ਫਸਿਆ ਪਿਆ।
ਆ ਲਓ ਜੀ,
ਪਿੱਛੇ ਲਾ ਲੈਟਰ।
ਉਹ ਪੂੰਛ ਚੱਕੀ ਖੜੀ ਆ ਮਸ਼ੀਨ ਪੂਰੀ ਉੱਪਰ ਨੂੰ, ਦੇਖੋ ਕਿੱਥੇ ਵੱਟ ਤੇ ਚਾੜ ਲਈ ਥੱਲੇ ਮੱਲ ਦਾ ਰਿੰਕੂ ਨੇ। ਹੋ ਗਿਆ ਮਿੱਤਰੋ ਗਿਆਰਾਂ ਵੱਜ ਗਏ ਗਿਆਰਾਂ ਮਿੰਟ, ਗੇੜੇ ਪੰਜ ਚਾਰ ਕੁ ਰਹਿ ਗਏ, ਬਸ ਨਿਬੜ ਗਿਆ ਕੰਮ। ਗਗਨਦੀਪ ਸਿੰਘ ਦੀ ਵੱਢੀ ਗਈ ਮੱਕੀ। ਅੱਜੇ ਕਿਹਾ ਸੀ ਇਹਨੇ, ਅੱਜੇ ਨੰਬਰ ਲੱਗ ਗਿਆ ਇਹਦਾ, ਕਿਉਂਕਿ ਮੁੜ ਕੇ ਰਾਹ ਵੀ ਹੈ ਨਹੀਂ। ਪੰਡਤਾਂ ਦੀ ਮੱਕੀ ਵੱਢਣ ਤੋਂ ਬਾਅਦ ਰਾਹ ਬਣਿਆ ਸੀ। ਆ ਸਾਹਮਣੇ ਪਰੇ ਪੰਡਤਾਂ ਦੀ ਬੁੱਧੂ ਉਹਨਾਂ ਦੀ ਮੱਕੀ ਵੱਢੀ ਆ, ਇਹ ਹੋਰ ਕੰਬਾਈਨ ਨੇ ਵੱਢੀ ਆ। ਆ ਰਿੰਪੇ ਦਾ ਕਰਿਆ ਪਿਆ ਕੱਚਾ ਕੱਦੂ, ਕੱਚਾ ਕਰਕੇ ਛੱਡਿਆ ਹੋਇਆ, ਕੱਲ ਨੂੰ ਪੱਕਾ ਕਰੂ ਇਹਨੂੰ। ਆ ਉੱਪਰ ਦਾ ਵੀ ਪੂਰਾ ਨਜ਼ਾਰਾ, ਜਿੱਡੀ ਮਰਜ਼ੀ ਵੱਢ ਹੋਵੇ, ਜਿੱਡਾ ਮਰਜ਼ੀ ਐ ਮਾਰਦੀ ਆ ਛਾਲਾਂ। ਦੇਖੋ, ਮਾੜਾ ਬੰਦਾ ਤਾਂ ਦੇਖ ਕੇ ਡਰ ਜਾਂਦਾ ਵੀ ਆਹ ਕੀ ਹੋ ਗਿਆ। ਆ ਰਿੰਕੂ ਕਿੱਦਾਂ ਜੇ ਬਾਈਕ ਦਾ ਟੈਂਕ ਆ, ਐਨੀ ਕਰਨੀ ਕੀ ਲੋੜ, ਇਹਨੂੰ ਵਧਾ ਲਿਆ ਕਰ ਗਾਹਾਂ। ਉਹ ਫਿਰ ਮਸ਼ੀਨ ਨਹੀਂ ਮੁੜਦੀ ਤਾਂ ਨਹੀਂ ਕਰੀ ਮੈਂ, ਚੱਲ ਮੋੜ ਦੇ। ਅਰੇ ਮਾਰੇਗਾ ਪੂਛ ਆਏ, ਮੈਨੂੰ ਪਤਾ। ਨਿਬੜ ਗਿਆ ਕੰਮ, ਲਾਸਟ ਟੈਂਕ ਆ ਤੇ ਬਾਰਾਂ ਵੱਜ ਗਏ ਪੂਰੇ। ਖੜਾ ਗੱਗੀ ਆ ਦੇਖੋ।
ਪਰੇ ਹੋ ਜਾ ਯਾਰ।
ਪਾਰੇ ਪਾਰੇ ਮੂਹਰੇ ਨੂੰ ਕਰ ਦੇ, ਮੂਹਰੇ ਨੂੰ ਕਰ ਦੇ, ਉੱਕਰ ਨੂੰ
ਪਰੇ ਤਾਂ ਹੋ ਜਾ।
ਕਰ ਦੇ, ਉੱਕਰ ਮੂਹਰੇ। ਬਸ ਫੜ ਕੇ ਪਈ ਆ ਮੱਕੀ। ਪਿੱਛੇ ਘੁਮਾ ਦੇ ਉੱਕਰ, ਪਿੱਛੇ ਪਿੱਛੇ।
ਬਸ ਆ ਵੀ ਨਜ਼ਾਰਾ ਜਿੱਥੇ ਮਰਜ਼ੀ ਕਰ ਲਓ ਆਪਦੇ ਹਿਸਾਬ ਨਾਲ। ਬਸ ਬਸ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਆਹ ਦੇਖੋ ਇੱਧਰ ਫੋਰ ਵੀਲ ਵੱਢ ਕੇ ਗਈ ਆ, ਗਾਡਾ ਹੀ ਗਾਡਾ ਕਰਿਆ ਪਿਆ। ਗੁਰੀ ਬਾਈ ਖੜਾ, ਗੁਰੀ ਬਾਈ। ਬਹੁਤ ਵਧੀਆ ਨਿਕਾਲ ਆ ਮੱਕੀ ਦਾ, ਬਹੁਤ ਹੀ ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।